ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਬਹੁਤ ਸਾਰੀਆਂ ਸੰਗਤਾਂ ਹਰ ਐਤਵਾਰ ਨੂੰ ਸ਼ਹੀਦਾਂ ਸਾਹਿਬ ਜਾ ਕੇ ਚੁਪਹਿਰਾ ਸਾਹਿਬ ਕੱਟਦੀਆਂ ਨੇ। ਹਰ ਐਤਵਾਰ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ ਤੇ ਲੱਖਾਂ ਹੀ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸਾਧ ਸੰਗਤ ਜੀ, ਜਦੋਂ ਵੀ ਅਸੀਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਂਦੇ ਹਾਂ, ਦਸਵੰਧ ਕੱਢਦੇ ਹਾਂ ਜਾਂ ਫਿਰ ਸ਼ਹੀਦਾਂ ਸਿੰਘਾਂ ਦੇ ਵਸਤਰ ਦਿੰਦੇ ਹਾਂ, ਕਹਿਣ ਦਾ ਭਾਵ ਕਿ ਅਸੀਂ ਜਦੋਂ ਵੀ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਕੋਈ ਵੀ ਕੰਮ ਕਰਦੇ ਹਾਂ, ਕੋਈ ਵੀ ਸੇਵਾ ਕਰਦੇ ਹਾਂ, ਤਾਂ ਉਸ ਸਮੇਂ ਸਾਡੇ ਤੇ ਸ਼ਹੀਦ ਸਿੰਘ ਬਹੁਤ ਕਿਰਪਾ ਕਰਦੇ ਆ। ਸਾਡੇ ਉੱਪਰ ਪਰਮਾਤਮਾ ਦੀ ਇੰਨੀ ਕਿਰਪਾ ਹੋ ਜਾਂਦੀ ਏ ਕਿ ਸਾਨੂੰ ਜਿਹੜੇ ਦੁੱਖ ਨੇ ਉਹ ਦੁੱਖ ਸਾਨੂੰ ਦੁੱਖ ਨਹੀਂ ਲੱਗਦੇ। ਸਾਡੇ ਵੱਡੇ ਵੱਡੇ ਜਿਹੜੇ ਦੁੱਖ ਨੇ ਉਹ ਸਾਨੂੰ ਬਿਲਕੁਲ ਹੀ ਛੋਟੇ ਲੱਗਣੇ ਸ਼ੁਰੂ ਹੋ ਜਾਂਦੇ ਆ ਤੇ ਪਰਮਾਤਮਾ ਦੀ ਇੰਨੀ ਕਿਰਪਾ ਹੋ ਜਾਂਦੀ ਏ ਸਾਧ ਸੰਗਤ ਜੀ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਕਿੱਥੇ ਕਾਰਜ ਸਿੱਧ ਹੋਈ ਜਾਂਦੇ ਨੇ। ਅਸੀਂ ਕੀ ਕਰਦੇ ਹਾਂ ਕਿ ਬਹੁਤ ਸਮੇਂ ਤੋਂ ਸਾਡੇ ਜਿਹੜੇ ਕੰਮ ਨੇ ਉਹ ਰੁਕੇ ਹੁੰਦੇ ਨੇ ਤੇ ਜਿਹਦੇ ਕਰਕੇ ਅਸੀਂ ਬਹੁਤ ਜ਼ਿਆਦਾ ਪ੍ਰੋਬਲਮ ਤੇ ਟੈਨਸ਼ਨ ਦੇ ਵਿੱਚ ਰਹਿੰਦੇ ਹਾਂ ਕਿ ਸਾਡੇ ਜਿਹੜੇ ਕਾਰਜ ਨੇ ਉਹ ਰੁਕ ਚੁੱਕੇ ਨੇ, ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ। ਬਹੁਤ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਦੇ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ। ਪਰ ਜਦੋਂ ਸ਼ਹੀਦਾਂ ਸਿੰਘਾਂ ਦੀ ਸਾਧ ਸੰਗਤ ਜੀ ਕਿਰਪਾ ਹੋ ਜਾਂਦੀ ਹੈ ਨਾ, ਤੇ ਉਸ ਸਮੇਂ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਕਿੱਥੇ ਕਾਰਜ ਹੋ ਰਹੇ ਨੇ, ਕਿੱਥੇ ਨਹੀਂ ਹੋ ਰਹੇ, ਕਿਵੇਂ ਥੋੜਾ ਥੋੜੀ ਸਾਡੀ ਚੀਜ਼ ਬਹੁਤ ਹੀ ਹੋ ਕੇ ਵਰਤ ਰਹੀ ਹੈ। ਸਾਨੂੰ ਇਹ ਸਭ ਚੀਜ਼ਾਂ ਦੇ ਬਾਰੇ ਕੁਝ ਵੀ ਪਤਾ ਹੀ ਨਹੀਂ ਲੱਗਦਾ। ਇੰਨੀ ਪਰਮਾਤਮਾ ਦੀ ਸਾਡੇ ਤੇ ਕਿਰਪਾ ਹੋ ਜਾਂਦੀ ਹੈ ਸਾਧ ਸੰਗਤ ਜੀ। ਤੇ ਬਹੁਤ ਸਾਰੇ ਭੈਣ ਭਰਾਵਾਂ ਦਾ ਕਈ ਵਾਰ ਮਨ 'ਚ ਇਹ ਵੀ ਸੋਚ ਆਉਂਦੀ ਏ ਕਿ ਅਸੀਂ ਚੁਪਹਿਰਾ ਸਾਹਿਬ ਵੀ ਕੱਟਦੇ ਹਾਂ, ਗੁਰਬਾਣੀ ਦਾ ਜਾਪ ਵੀ ਕਰਦੇ ਹਾਂ, ਪਰ ਸਾਡੇ ਤੇ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ। ਅਸੀਂ ਬਹੁਤ ਜ਼ਿਆਦਾ ਪਰਮਾਤਮਾ ਨੂੰ ਯਾਦ ਕਰਦੇ ਹਾਂ, ਅਸੀਂ ਸਿਮਰਨ ਕਰਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਪਰ ਸਾਧ ਸੰਗਤ ਜੀ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੁੰਦੀ। ਅੱਜ ਨਹੀਂ ਤੇ ਕੱਲ੍ਹ ਪਰਮਾਤਮਾ ਦੀ ਸਾਡੇ ਉੱਪਰ ਕਿਰਪਾ ਜ਼ਰੂਰ ਹੁੰਦੀ ਏ। ਸਿਰਫ ਤੇ ਸਿਰਫ ਸਾਨੂੰ ਜ਼ਰੂਰਤ ਹੁੰਦੀ ਏ ਤੇ ਸਬਰ ਸੰਤੋਖ ਦੀ। ਜਦੋਂ ਅਸੀਂ ਸਬਰ ਆਪਣੇ ਮਨ ਨੂੰ ਪੱਕਾ ਬਣਾ ਲੈਂਦੇ ਹਾਂ ਵੀ ਭਾਵੇਂ ਮੀਂਹ ਚਾਹੇ ਹਨੇਰੀ ਚਾਹੇ, ਅਸੀਂ ਪਰਮਾਤਮਾ ਦਾ ਨਾਮ ਜਪਣਾ ਹੀ ਜਪਣਾ ਹੈ, ਅਸੀਂ ਵਾਹਿਗੁਰੂ ਦਾ ਸਿਮਰਨ ਕਰਨਾ ਹੀ ਕਰਨਾ, ਭਾਵੇਂ ਸਾਡੇ ਤੇ ਕਿੰਨੇ ਵੀ ਦੁੱਖ ਕਿਉਂ ਨਾ ਹੋਣ। ਤਾਂ ਫਿਰ ਪਰਮਾਤਮਾ ਸਾਡੇ ਤੇ ਕਿਰਪਾ ਕਰਦੇ ਹੀ ਕਰਦੇ ਨੇ। ਇੱਕ ਨਾ ਇੱਕ ਦਿਨ ਸਾਡੇ ਤੇ ਪਰਮਾਤਮਾ ਦੀ ਕਿਰਪਾ ਜ਼ਰੂਰ ਹੁੰਦੀ ਹੈ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਸਾਨੂੰ ਪਰਖਦੇ ਹੁੰਦੇ ਆ ਕਿ ਅਸੀਂ ਕਿੰਨਾ ਕੁ ਟਾਈਮ ਇੱਕ ਜਗ੍ਹਾ ਤੇ ਟਿਕ ਕੇ ਬੈਠ ਸਕਦੇ ਹਾਂ। ਤੇ ਇਸ ਕਰਕੇ ਤੁਸੀਂ ਆਪਣੇ ਵਿਸ਼ਵਾਸ ਨੂੰ ਇੰਨਾ ਪੱਕਾ ਕਰੋ ਕਿ ਪਰਮਾਤਮਾ ਤੇ ਇੰਨੀ ਆਪਣੀ ਡੋਰੀ ਸੁੱਟ ਦਿਓ, ਚਾਹੇ ਦੁੱਖ ਹੋਣ ਚਾਹੇ ਸੁੱਖ ਹੋਣ, ਤੁਸੀਂ ਹਰ ਇੱਕ ਚੀਜ਼ ਖੁਸ਼ੀ ਗਮੀ ਪਰਮਾਤਮਾ ਦੇ ਅੱਗੇ ਅਰਦਾਸ ਕਰਕੇ ਆਪਣੀ ਲੰਘਾਇਆ ਕਰੋ। ਤੁਸੀਂ ਦੇਖਿਆ ਕਰੋ ਕਿ ਤੁਹਾਡੀ ਜ਼ਿੰਦਗੀ ਕਿੰਨੀ ਸੁਖਾਲੀ ਹੋ ਜਾਵੇਗੀ। ਕਿਉਂਕਿ ਸਾਧ ਸੰਗਤ ਜੀ, ਬਹੁਤ ਸਾਰੇ ਇਸ ਤਰ੍ਹਾਂ ਦੇ ਪਰਿਵਾਰ ਹੁੰਦੇ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੁੰਦੀ, ਪਰ ਦੁੱਖ ਇੰਨੇ ਜ਼ਿਆਦਾ ਹੁੰਦੇ ਹਨ ਕਿ ਘਰ ਦੇ ਵਿੱਚ ਆਪਾਂ ਨੂੰ ਪੈਸਾ ਵੀ ਚੰਗਾ ਨਹੀਂ ਲੱਗਦਾ। ਇਸ ਕਰਕੇ ਪਰਮਾਤਮਾ ਦੇ ਅੱਗੇ ਦੋ ਵੇਲੇ ਅਰਦਾਸ ਕਰਕੇ ਇਹੀ ਕਿਹਾ ਕਰੋ ਕਿ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਪਰਿਵਾਰ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਕਿਉਂਕਿ ਪਰਿਵਾਰ ਖੁਸ਼ ਹੀ ਸਾਡਾ ਤੰਦਰੁਸਤ ਹੈ ਤੇ ਅਸੀਂ ਖੁਸ਼ ਹਾਂ। ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਸੱਚੀ ਹੱਡਬੀਤੀ ਸਾਂਝੀ ਕਰਾਂਗੇ ਵੀਰ ਦੀ, ਤੇ ਇਸ ਦੇ ਨਾਲ ਨਾਲ ਤੁਹਾਡੇ ਨਾਲ ਇਹ ਵੀ ਵਿਚਾਰ ਸਾਂਝੇ ਕਰਾਂਗੇ ਕਿ ਅਸੀਂ ਚੁਪਹਿਰਾ ਸਾਹਿਬ ਕਿਵੇਂ ਕੱਟੀਏ ਕਿ ਸਾਡੇ ਉੱਪਰ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਜਾਵੇ। ਇਹ ਸਾਰੇ ਵਿਚਾਰ ਤੇ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅਸੀਂ ਤੁਹਾਨੂੰ ਸਾਧ ਸੰਗਤ ਜੀ ਬਹੁਤ ਹੀ ਸ਼ਰਧਾ, ਗੁਰੂ ਮਰਿਆਦਾ ਤੇ ਸਾਦਗੀ ਦੇ ਨਾਲ ਸਮਝਾਵਾਂਗੇ ਕਿ ਅਸੀਂ ਚੁਪਹਿਰਾ ਸਾਹਿਬ ਇਸ ਤਰੀਕੇ ਦੇ ਨਾਲ ਕੱਟਾਂਗੇ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸਾਡੇ ਉੱਪਰ ਕਿਰਪਾ ਜ਼ਰੂਰ ਹੋਵੇਗੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਲਈ ਸਾਨੂੰ ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ ਚੁਪਹਿਰਾ ਸਾਹਿਬ ਕੱਟਣਾ ਚਾਹੀਦਾ ਹੈ। ਚੁਪਹਿਰਾ ਸਾਹਿਬ ਹੀ ਨਹੀਂ, ਜਦੋਂ ਵੀ ਅਸੀਂ ਪਰਮਾਤਮਾ ਦੇ ਨਾਲ ਜੁੜਨਾ ਹੈ ਨਾ, ਉਦੋਂ ਸਾਨੂੰ ਇਹ ਕੁਝ ਖਾਸ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤੇ ਆਪਣਾ ਮਨ ਤੇ ਆਪਣੀ ਨੀਅਤ ਸਾਫ਼ ਹੋਣੀ ਚਾਹੀਦੀ। ਸਾਨੂੰ ਆਪਣੀ ਨੀਅਤ ਸਾਫ਼ ਰੱਖਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਤਾਂ ਦਿਲੋਂ ਆਪਣੇ ਮਨੋਂ ਇਹ ਨਿਰਣਾ ਕਰੋ ਕਿ ਮੈਂ ਪੂਰੀ ਸ਼ਰਧਾ ਦੇ ਨਾਲ ਵਾਹਿਗੁਰੂ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਾਂਗਾ, ਉਹਨਾਂ ਤੇ ਭਰੋਸਾ ਰੱਖਾਂਗਾ। ਸ਼ੱਕ ਨਾ ਕਰੋ। ਕਿਸੇ ਵੀ ਚੀਜ਼ ਨੂੰ ਲੈ ਕੇ ਤੁਸੀਂ ਆਪਣੇ ਮਨ ਦੇ ਵਿੱਚ ਸ਼ੰਕਾ ਨਹੀਂ ਰੱਖਣੀ ਤੇ ਨਤੀਜੇ ਦੀ ਚਿੰਤਾ ਤੁਸੀਂ ਬਿਲਕੁਲ ਵੀ ਨਹੀਂ ਕਰਨੀ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਕੀ ਕਰਦੇ ਹਾਂ, ਪਾਠ ਕਰਨਾ ਸ਼ੁਰੂ ਕਰ ਦਿੰਦੇ ਹਾਂ ਤੇ ਇਹ ਮਨ ਦੇ ਵਿੱਚ ਆਸ ਰੱਖ ਲੈਂਦੇ ਹਾਂ ਕਿ ਸਾਡੀ ਅਰਦਾਸ ਪਤਾ ਨਹੀਂ ਕਦੋਂ ਪੂਰੀ ਹੋਵੇਗੀ। ਸੋ ਇਸ ਤਰੀਕੇ ਦੀ ਤੁਸੀਂ ਆਪਣੇ ਮਨ ਦੇ ਵਿੱਚ ਵਿਚਾਰ ਨਹੀਂ ਰੱਖਣੇ। ਸਭ ਕੁਝ ਪਰਮਾਤਮਾ ਤੇ ਛੱਡ ਕੇ ਭਰੋਸੇ ਦੇ ਨਾਲ ਤੁਸੀਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਨਾ ਹੈ। ਤੇ ਇਸ ਦੇ ਨਾਲ ਨਾਲ ਇਸ਼ਨਾਨ ਤੇ ਪਵਿੱਤਰਤਾ, ਤੁਸੀਂ ਆਪਣੇ ਕੋਸ਼ਿਸ਼ ਕਰੋ ਕਿ ਸਰੀਰ ਨੂੰ ਸਾਫ਼ ਸੁਥਰਾ ਰੱਖੋ ਤੇ ਮਨ ਨੂੰ ਪਵਿੱਤਰ ਰੱਖੋ। ਸਰੀਰ ਦੇ ਨਾਲ ਨਾਲ ਸਵੇਰੇ ਹਰ ਰੋਜ਼ ਕੋਸ਼ਿਸ਼ ਕਰੋ ਕਿ ਇਸ਼ਨਾਨ ਕਰੋ, ਸਾਫ਼ ਤੁਸੀਂ ਕੱਪੜੇ ਪਾਓ ਤੇ ਸਿਰ ਆਪਣੇ ਨੂੰ ਢੱਕੋ। ਤੇ ਜੇਕਰ ਤੁਸੀਂ ਸੰਭਵ ਹੋਵੇ ਤੁਹਾਡੇ ਲਈ ਤਾਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਚੁਪਹਿਰਾ ਸਾਹਿਬ ਜਾਂ ਨਿਤਨੇਮ ਜੋ ਵੀ ਤੁਸੀਂ ਗੁਰਬਾਣੀ ਦਾ ਜਾਪ ਕਰਦੇ ਹੋ ਜ਼ਰੂਰ ਕਰਿਆ ਕਰੋ। ਤੇ ਸਾਧ ਸੰਗਤ ਜੀ, ਚੁਪਹਿਰਾ ਸਾਹਿਬ ਕੀ ਹੈ? ਚੁਪਹਿਰਾ ਸਾਹਿਬ ਦੇ ਵਿੱਚ ਚਾਰ ਬਾਣੀਆਂ ਦਾ ਪਾਠ ਕੀਤਾ ਜਾਂਦਾ ਹੈ, ਜਪਜੀ ਸਾਹਿਬ, ਆਨੰਦ ਸਾਹਿਬ, ਸੁਖਮਨੀ ਸਾਹਿਬ ਤੇ ਚੌਪਈ ਸਾਹਿਬ। ਸਾਧ ਸੰਗਤ ਜੀ, ਕਈ ਭੈਣ ਭਰਾ ਜਪਜੀ ਸਾਹਿਬ, ਜਾਪ ਸਾਹਿਬ ਤੇ ਪਰ ਤਵ ਪ੍ਰਸਾਦ ਸਵਈਏ ਚੌਪਈ ਸਾਹਿਬ, ਇਹ ਚਾਰ ਬਾਣੀਆਂ ਨੂੰ ਚੁਪਹਿਰਾ ਸਾਹਿਬ ਸਮਝ ਲੈਂਦੇ ਨੇ ਕਿ ਇਹ ਚਾਰ ਬਾਣੀਆਂ ਨੂੰ ਇਕੱਠੇ ਪੜ੍ਹਨਾ ਇੱਕ ਚੁਪਹਿਰਾ ਸਾਹਿਬ ਹੁੰਦਾ, ਪਰ ਨਹੀਂ, ਚੁਪਹਿਰਾ ਸਾਹਿਬ ਦੇ ਵਿੱਚ ਜਪਜੀ ਸਾਹਿਬ, ਚੌਪਈ ਸਾਹਿਬ, ਸ਼੍ਰੀ ਸੁਖਮਨੀ ਸਾਹਿਬ ਤੇ ਆਨੰਦ ਸਾਹਿਬ ਦਾ ਪਾਠ, ਇਹ ਬਾਣੀਆਂ ਦੇ ਨਾਲ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਤੇ ਸਾਨੂੰ ਕਿੰਨੇ ਚੁਪਹਿਰਾ ਸਾਹਿਬ ਕਰਨੇ ਚਾਹੀਦੇ ਨੇ? ਆਮ ਤੌਰ ਤੇ ਤਾਂ ਜੇਕਰ ਆਪਾਂ ਗੱਲ ਕਰੀਏ ਤੇ ਪੰਜ ਚੁਪਹਿਰਾ ਸਾਹਿਬ ਜ਼ਰੂਰ ਕੱਟਣੇ ਚਾਹੀਦੇ ਨੇ ਜੇਕਰ ਤੁਸੀਂ ਪਹਿਲੀ ਵਾਰ ਕੱਟ ਰਹੇ ਹੋ। ਕੁਝ ਸੰਗਤਾਂ, ਕੁਝ ਭੈਣ ਭਰਾ ਸੱਤ ਜਾਂ ਗਿਆਰਾਂ ਵੀ ਕਰਦੇ ਨੇ ਤੇ ਗਿਣਤੀ ਤੁਸੀਂ ਆਪਦੀ ਸ਼ਰਧਾ ਦੇ ਅਨੁਸਾਰ ਵਧਾ ਵੀ ਸਕਦੇ ਹੋ। ਜ਼ਰੂਰੀ ਨਹੀਂ ਹੁੰਦਾ ਕਿ ਇੰਨੇ ਹੀ ਕੱਟਣੇ ਨੇ, ਪਰ ਕੋਸ਼ਿਸ਼ ਕਰੋ ਕਿ ਪੰਜ ਤਾਂ ਕੱਟੋ ਹੀ ਕੱਟੋ। ਤੇ ਸਾਨੂੰ ਚੁਪਹਿਰਾ ਸਾਹਿਬ ਕਰਨ ਦੇ ਉਪਰੰਤ ਅਰਦਾਸ ਅਸੀਂ ਕਿਵੇਂ ਕਰੀਏ? ਹਰ ਚੁਪਹਿਰੇ ਤੋਂ ਬਾਅਦ ਸਧਾਰਨ ਅਰਦਾਸ ਜ਼ਰੂਰ ਕਰਿਆ ਕਰੋ। ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰੋ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਮੇਰੀ ਅਰਦਾਸ ਆਪਣੇ ਚਰਨਾਂ ਦੇ ਵਿੱਚ ਕਬੂਲ ਕਰੋ, ਜੋ ਮੇਰੇ ਭਲੇ ਦੇ ਵਿੱਚ ਹੋਵੇ ਉਹੀ ਬਖਸ਼ੋ। ਕਦੇ ਵੀ ਆਪਣੇ ਮਨ ਦੇ ਵਿੱਚ ਜਾਂ ਪਰਮਾਤਮਾ ਦੇ ਅੱਗੇ ਕਿਸੇ ਨੂੰ ਨੁਕਸਾਨ ਦੀ ਅਰਦਾਸ ਨਾ ਕਰਿਆ ਕਰੋ। ਤੇ ਸਾਨੂੰ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਦੇ ਹਾਂ, ਗੁਰਬਾਣੀ ਦਾ ਜਾਪ ਕਰਦੇ ਹਾਂ, ਉਸ ਸਮੇਂ ਸਾਨੂੰ ਕੀ ਕਰਨਾ, ਕੀ ਨਹੀਂ ਕਰਨਾ ਚਾਹੀਦਾ। ਸਾਡੇ ਮਨ ਦੇ ਵਿੱਚ ਟੂਣੇ ਟੋਟਕੇ ਵਾਲੀ ਸੋਚ ਨਹੀਂ ਹੋਣੀ ਚਾਹੀਦੀ। ਘਮੰਡ ਕਿ ਇਹ ਕਰਨ ਦੇ ਨਾਲ ਪੱਕਾ ਇਹੀ ਹੋਵੇਗਾ। ਪਾਠ ਕਰਕੇ ਤੁਸੀਂ ਤੁਰੰਤ ਫਲ ਦੀ ਜਿੱਦ ਆਪਣੇ ਮਨ ਦੇ ਵਿੱਚ ਨਹੀਂ ਕਰਨੀ ਤੇ ਪਰਮਾਤਮਾ ਦੀ ਜਦੋਂ ਕਿਰਪਾ ਹੁੰਦੀ ਉਸ ਦੇ ਕੀ ਸੰਕੇਤ ਸਾਨੂੰ ਦਿਖਾਈ ਦਿੰਦੇ ਨੇ। ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਏ ਤੇ ਸਾਡੇ ਲਈ ਰਸਤੇ ਖੁੱਲਣ ਲੱਗ ਪੈਂਦੇ ਨੇ, ਅੰਦਰੋਂ ਭਰੋਸਾ ਬਣ ਜਾਂਦਾ ਏ ਤੇ ਸਾਡੇ ਘਰ ਦੇ ਹਾਲਾਤ ਹੌਲੀ-ਹੌਲੀ ਸੁਧਰਨੇ ਸ਼ੁਰੂ ਹੋ ਜਾਂਦੇ ਨੇ। ਇਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਹੁੰਦੀ ਏ। ਤੇ ਪਾਠ ਕਰਨ ਸਮੇਂ ਸਾਧ ਸੰਗਤ ਜੀ ਗਿਣਤੀ ਨਹੀਂ, ਨੀਅਤ ਵੇਖੀ ਜਾਂਦੀ। ਜੋ ਸੱਚੇ ਦਿਲੋਂ ਕਰਦਾ ਉਸ ਦੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਪੰਜ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੁੰਦੀ ਏ। ਸਾਧ ਸੰਗਤ ਜੀ ਇੱਕ ਵੀਰ ਨੇ ਆਪਣੀ ਹੱਡਬੀਤੀ ਸਾਂਝੀ ਕੀਤੀ ਸੀ ਕਿ ਇੱਕ ਵੀਰ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਦੁੱਖ ਸਨ। ਘਰ ਦੇ ਵਿੱਚ ਗਰੀਬੀ ਸੀ, ਕਰਜ਼ਾ ਸੀ, ਬਿਮਾਰੀ ਸੀ ਤੇ ਮਨ ਦੇ ਵਿੱਚ ਬੇਚੈਨੀ ਹਰ ਵੇਲੇ ਬਣੀ ਰਹਿੰਦੀ ਸੀ। ਉਹ ਵੀਰ ਨੇ ਦੱਸਿਆ ਕਿ ਕਿਸੇ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਤੁਸੀਂ ਪੂਰੀ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਇੱਕ ਵਾਰ ਪੰਜ ਚੁਪਹਿਰਾ ਸਾਹਿਬ ਕੱਟੋ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਕੇ ਉਹਨਾਂ ਦਾ ਨਾਮ ਜਪੋ। ਤੇ ਸਾਧ ਸੰਗਤ ਜੀ ਉਹ ਵੀਰ ਦੱਸਦੇ ਕਿ ਮੈਂ ਆਪਣੇ ਮਨ ਦੇ ਵਿੱਚ ਇਹੀ ਸੋਚ ਰੱਖੀ ਤੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਦਿੱਤਾ। ਕਹਿੰਦੇ ਪਹਿਲਾ ਚੁਪਹਿਰਾ ਸਾਹਿਬ ਜਦੋਂ ਮੈਂ ਕੱਟਿਆ ਤੇ ਪਹਿਲੇ ਦਿਨ ਮਨ ਬਹੁਤ ਹੀ ਜ਼ਿਆਦਾ ਕਹਿੰਦੇ ਮੇਰਾ ਭਟਕਿਆ, ਪਰ ਫਿਰ ਵੀ ਕਹਿੰਦੇ ਮੈਂ ਅਰਦਾਸ ਕੀਤੀ ਤੇ ਹੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮੇਰੇ ਤੇ ਕਿਰਪਾ ਕਰੋ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਵੀਰ ਨੇ ਦੱਸਿਆ ਕਿ ਮੈਂ ਅਰਦਾਸ ਬੇਨਤੀ ਕਰਦਿਆਂ ਦੂਸਰਾ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ। ਦੂਜੇ ਦਿਨ ਮਨ ਨੂੰ ਸ਼ਾਂਤੀ ਮਿਲਣੀ ਸ਼ੁਰੂ ਹੋ ਗਈ ਤੇ ਡਰ ਮਨ ਦੇ ਵਿੱਚੋਂ ਘਟਿਆ ਤੇ ਭਰੋਸਾ ਵਧਿਆ। ਤੇ ਇਸ ਤਰ੍ਹਾਂ ਸਾਧ ਸੰਗਤ ਜੀ ਕਰਦਿਆਂ ਕਰਦਿਆਂ ਵੀਰ ਨੇ ਦੱਸਿਆ ਕਿ ਮੈਂ ਤੀਸਰਾ ਚੁਪਹਿਰਾ ਸਾਹਿਬ ਜਦੋਂ ਕੱਟਿਆ ਤੇ ਤੀਸਰਾ ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ ਦੇ ਵਿੱਚ ਸਾਡੇ ਘਰ ਦਾ ਮਾਹੌਲ ਹੌਲੀ-ਹੌਲੀ ਬਦਲ ਗਿਆ। ਸਾਡੇ ਘਰ ਦੇ ਵਿੱਚ ਝਗੜੇ ਘੱਟ ਹੋ ਗਏ ਤੇ ਬਿਮਾਰੀ ਦੇ ਵਿੱਚ ਸੁਧਾਰ ਆਇਆ। ਤੇ ਇਸੇ ਤਰੀਕੇ ਦੇ ਨਾਲ ਚੌਥਾ ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਉਹ ਵੀਰ ਨੇ ਦੱਸਿਆ ਕਿ ਅਚਾਨਕ ਰੁਕਿਆ ਹੋਇਆ ਕੰਮ ਵੀ ਬਣ ਗਿਆ ਤੇ ਜਿੱਥੇ ਕੋਈ ਆਸ ਹੀ ਨਹੀਂ ਸੀ ਉੱਥੋਂ ਵੀ ਕਹਿੰਦੇ ਮੈਨੂੰ ਮਦਦ ਮਿਲੀ, ਜਿੱਥੋਂ ਕਦੇ ਕਹਿੰਦੇ ਮੈਨੂੰ ਆਸ ਉਮੀਦ ਨਹੀਂ ਸੀ ਹੁੰਦੀ। ਤੇ ਜਦੋਂ ਇਸੇ ਤਰੀਕੇ ਦੇ ਨਾਲ ਪੰਜਵਾਂ ਚੁਪਹਿਰਾ ਸਾਹਿਬ ਕੱਟਿਆ ਤੇ ਪੰਜਵੇਂ ਚੁਪਹਿਰੇ ਤੋਂ ਬਾਅਦ ਐਸਾ ਅਨੁਭਵ ਹੋਇਆ, ਉਹ ਵੀਰ ਨੇ ਦੱਸਿਆ ਕਿ ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਖੁਦ ਰੱਖਿਆ ਕਰ ਰਹੇ ਹੋਣ। ਕਹਿੰਦੇ ਕਿ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਸ਼ਹੀਦਾਂ ਸਿੰਘਾਂ ਦੀ ਮੇਰੇ ਉੱਪਰ ਕਿਰਪਾ ਹੋ ਗਈ ਹੈ ਤੇ ਕਰਜ਼ੇ ਦਾ ਰਾਹ ਵੀ ਕਹਿੰਦੇ ਮੈਨੂੰ ਮਿਲਿਆ ਤੇ ਮੇਰੇ ਮਨ ਨੂੰ ਅਦਭੁਤ ਸ਼ਾਂਤੀ ਵੀ ਮਿਲੀ।
ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਆਪਾਂ ਗੱਲ ਕਰੀਏ ਤਾਂ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਪਰਮਾਤਮਾ ਦੀ ਕਿਰਪਾ ਹੁੰਦੀ ਏ ਤੇ ਚੁਪਹਿਰਾ ਸਾਹਿਬ ਕੋਈ ਟੂਣਾ ਟੋਟਕਾ ਨਹੀਂ, ਇਹ ਸ਼ਰਧਾ, ਸਬਰ ਤੇ ਭਰੋਸੇ ਦੀ ਤਾਕਤ ਹੀ। ਜੋ ਵੀ ਸੱਚੇ ਦਿਲੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਦਾ, ਉਸ ਦੀ ਅਰਦਾਸ ਜ਼ਰੂਰ ਸੁਣੀ ਜਾਂਦੀ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਪੰਜ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਵੀਰ ਤੇ ਕਿਰਪਾ ਹੋਈ ਕਿ ਉਹਨਾਂ ਨੂੰ ਨੌਕਰੀ ਮਿਲ ਗਈ। ਇਸੇ ਤਰ੍ਹਾਂ ਸਾਧ ਸੰਗਤ ਜੀ, ਵੀਰ ਨੇ ਦੱਸਿਆ ਕਿ ਇੱਕ ਵੀਰ ਸੀ, ਬਹੁਤ ਹੀ ਸਮੇਂ ਤੋਂ ਬੇਰੁਜ਼ਗਾਰ ਸੀ, ਘਰ ਦੀ ਹਾਲਤ ਕਮਜ਼ੋਰ ਸੀ, ਮਾਪਿਆਂ ਦੀ ਚਿੰਤਾ ਤੇ ਕਰਜ਼ਾ ਉਹਨਾਂ ਤੇ ਲਗਾਤਾਰ ਵੱਧਦਾ ਜਾ ਰਿਹਾ ਸੀ। ਜਿੱਥੇ ਵੀ ਉਹਨਾਂ ਨੇ ਅਰਜ਼ੀ ਪਾਈ, ਉੱਥੋਂ ਹੀ ਨਿਰਾਸ਼ਾ ਮਿਲੀ। ਤੇ ਇੱਕ ਦਿਨ ਕੀ ਹੁੰਦਾ ਏ ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਕਿਸੇ ਸਿੰਘ ਨੇ ਕਿਹਾ ਕਿ ਪੂਰੀ ਸ਼ਰਧਾ ਭਾਵਨਾ ਦੇ ਨਾਲ ਪੰਜ ਚੁਪਹਿਰਾ ਸਾਹਿਬ ਕੱਟ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਤੁਸੀਂ ਅਰਦਾਸ ਕਰੋ। ਤੇ ਉਹ ਵੀਰ ਦਾ ਕਹਿਣਾ ਸੀ ਕਿ ਵੀਰ ਨੇ ਆਪਣੇ ਮਨ ਦੇ ਵਿੱਚ ਨਿਰਣਾ ਕੀਤਾ ਕਿ ਬਿਨਾਂ ਸ਼ੱਕ ਦੇ ਸੱਚੇ ਦਿਲੋਂ ਇਹੀ ਅਰਦਾਸ ਕਰਨੀ ਹੈ। ਤੇ ਪਹਿਲਾ ਚੁਪਹਿਰਾ ਸਾਹਿਬ ਕੱਟਿਆ ਵੀਰ ਨੇ। ਪਹਿਲੇ ਦਿਨ ਮਨ ਵੀਰ ਕਹਿੰਦੇ ਕਿ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ, ਨੌਕਰੀ ਨਾ ਹੋਣ ਦਾ ਕਹਿੰਦੇ ਮੇਰੇ ਮਨ ਦੇ ਵਿੱਚ ਡਰ ਸੀ, ਕਹਿੰਦੇ ਭਵਿੱਖ ਦੀ ਚਿੰਤਾ ਸੀ, ਪਰ ਅਰਦਾਸ ਕੀਤੀ, ਹੇ ਸ਼ਹੀਦਾਂ ਦੇ ਸਰਤਾਜ, ਮੈਨੂੰ ਕੋਈ ਸਹੀ ਰਾਹ ਦਿਖਾਓ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਉਹ ਵੀਰ ਕਹਿੰਦੇ ਕਿ ਇਸ ਤਰੀਕੇ ਦੇ ਨਾਲ ਮੈਂ ਅਰਦਾਸ ਬੇਨਤੀ ਕਰਕੇ ਪਹਿਲਾ ਚੁਪਹਿਰਾ ਸਾਹਿਬ ਕੱਟਿਆ, ਕਹਿੰਦੇ ਪਰ ਮੇਰੇ ਮਨ ਦੇ ਵਿੱਚ ਬਹੁਤ ਹੀ ਜ਼ਿਆਦਾ ਡਰ ਸੀ। ਤੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਵੀਰ ਕਹਿੰਦੇ ਕਿ ਦੂਜਾ ਚੁਪਹਿਰਾ ਸਾਹਿਬ ਕੱਟਿਆ ਤੇ ਦੂਜੇ ਦਿਨ ਮਨ ਹੌਲਾ ਹੋ ਗਿਆ, ਭਰੋਸਾ ਬਣਨ ਲੱਗਾ ਕਿ ਅਰਦਾਸ ਸੁਣੀ ਜਾ ਰਹੀ ਏ। ਤੇ ਇਸੇ ਤਰੀਕੇ ਦੇ ਨਾਲ ਤੀਸਰਾ ਚੁਪਹਿਰਾ ਸਾਹਿਬ ਕੱਟਿਆ ਤੇ ਤੀਜੇ ਦਿਨ ਅਚਾਨਕ ਇੱਕ ਪੁਰਾਣੇ ਦੋਸਤ ਦਾ ਫੋਨ ਆਉਂਦਾ ਏ ਤੇ ਉਹਨਾਂ ਨੇ ਇਹ ਕਿਹਾ ਕਿ ਇੱਕ ਕੰਪਨੀ ਦੇ ਵਿੱਚ ਖਾਲੀ ਜਗ੍ਹਾ ਏ, ਇੰਟਰਵਿਊ ਤੁਸੀਂ ਦੇ ਆਓ। ਤੇ ਵੀਰ ਹੈਰਾਨ ਰਹਿ ਗਿਆ। ਇਹ ਗੱਲ ਸੁਣ ਕੇ ਵੀਰ ਕਹਿੰਦੇ ਕਿ ਮੈਂ ਬਹੁਤ ਹੀ ਜ਼ਿਆਦਾ ਹੈਰਾਨ ਪਰੇਸ਼ਾਨ ਰਹਿ ਗਿਆ ਕਿ ਮੇਰੇ ਲਈ ਅਚਾਨਕ ਨੌਕਰੀ ਦਾ ਮੌਕਾ। ਤੇ ਇਹ ਸਭ ਸੁਣਨ ਤੋਂ ਬਾਅਦ ਦੇ ਵਿੱਚ ਵੀਰ ਕਹਿੰਦੇ ਕਿ ਮੇਰਾ ਹੋਰ ਵੀ ਭਰੋਸਾ ਵੱਧ ਗਿਆ ਤੇ ਮੈਂ ਪੰਜਵਾਂ ਚੁਪਹਿਰਾ ਸਾਹਿਬ ਕੱਟਿਆ। ਪੰਜਵਾਂ ਚੁਪਹਿਰਾ ਸਾਹਿਬ ਦੀ ਸਮਾਪਤੀ ਤੋਂ ਸਾਧ ਸੰਗਤ ਜੀ ਕੁਝ ਕੁ ਘੰਟਿਆਂ ਦੇ ਬਾਅਦ ਕੰਪਨੀ ਤੋਂ ਫੋਨ ਆਇਆ ਕਿ ਤੁਸੀਂ ਸਿਲੈਕਟ ਹੋ ਗਏ। ਉਹ ਵੀਰ ਕਹਿੰਦੇ ਕਿ ਚੌਥਾ ਚੁਪਹਿਰਾ ਸਾਹਿਬ ਕੱਟ ਕੇ ਮੈਂ ਇੰਟਰਵਿਊ ਦੇ ਆਇਆ ਤੇ ਜਿਵੇਂ ਮੈਂ ਪੰਜਵਾਂ ਚੁਪਹਿਰਾ ਸਾਹਿਬ ਕੱਟ ਕੇ ਸਮਾਪਤੀ ਕੀਤੀ ਤਾਂ ਮੈਨੂੰ ਕਹਿੰਦੇ ਸਿਲੈਕਸ਼ਨ ਦਾ ਫੋਨ ਵੀ ਆ ਗਿਆ ਕਿ ਤੁਹਾਡੀ ਸਿਲੈਕਸ਼ਨ ਹੋ ਗਈ।
ਤੇ ਉਸ ਸਮੇਂ ਵੀਰ ਕਹਿੰਦੇ ਕਿ ਵੀਰ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਸਾਧ ਸੰਗਤ ਜੀ, ਉਸਨੇ ਤੁਰੰਤ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਕਰਦੀਆਂ ਨੇ ਕਰਦੇ ਨੇ ਜੇਕਰ ਅਸੀਂ ਵਿਸ਼ਵਾਸ ਰੱਖਦੇ ਹਾਂ। ਇਸੇ ਤਰ੍ਹਾਂ ਸਾਧ ਸੰਗਤ ਜੀ, ਸੱਚ ਇਹ ਹੈ ਕਿ ਇਹ ਕੋਈ ਕਹਾਣੀ ਨਹੀਂ, ਇਹ ਸੱਚ, ਇਹ ਸ਼ਰਧਾ ਤੇ ਅਰਦਾਸ ਦੀ ਤਾਕਤ ਹੈ ਤੇ ਪੰਜ ਚੁਪਹਿਰਾ ਸਾਹਿਬ ਦੇ ਨਾਲ ਨਾਲ ਸੱਚਾ ਭਰੋਸਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦਾ ਕਮਾਲ। ਤੇ ਇਸ ਤਰ੍ਹਾਂ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮੈਨੂੰ ਪੁੱਤਰ ਦੀ ਦਾਤ ਬਖਸ਼ੀ। ਇੱਕ ਭੈਣ ਦੀ ਹੱਡ ਬੀਤੀ ਸਾਧ ਸੰਗਤ ਜੀ ਸਾਂਝੀ ਕਰਨ ਲੱਗੀ ਹਾਂ। ਉਹ ਭੈਣ ਨੇ ਦੱਸਿਆ ਕਿ ਮੇਰਾ ਵਿਆਹ ਹੋਏ ਨੂੰ ਕਈ ਸਾਲ ਬੀਤ ਚੁੱਕੇ ਸਨ ਤੇ ਪਰ ਘਰ ਦੇ ਵਿੱਚ ਬੱਚੇ ਦੀ ਕਿਲਕਾਰੀ ਨਹੀਂ ਸੀ। ਡਾਕਟਰਾਂ ਨੇ ਦੇ ਚੱਕਰ ਦੇ ਵਿੱਚ ਦਵਾਈਆਂ ਦੁਆਵਾਂ ਬਹੁਤ ਜ਼ਿਆਦੀਆਂ ਕਰਾ ਲਈਆਂ ਸੀ, ਪਰ ਹਰ ਵਾਰ ਸਾਨੂੰ ਕਹਿੰਦੇ ਕਿ ਨਿਰਾਸ਼ਾ ਹੀ ਹੱਥ ਆਉਂਦੀ ਸੀ। ਲੋਕ ਤਾਨੇ ਮਿਹਣੇ ਮਾਰਦੇ ਸਨ, ਮਨ ਅੰਦਰੋਂ ਟੁੱਟਦਾ ਜਾ ਰਿਹਾ ਸੀ। ਰਾਤਾਂ ਨੂੰ ਅੱਖਾਂ ਦੇ ਵਿੱਚ ਹੰਝੂ ਤੇ ਦਿਨ ਭਰ ਦਿਲ ਵਿੱਚ ਇੱਕੋ ਹੀ ਅਰਦਾਸ ਹੁੰਦੀ ਸੀ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸ਼ਹੀਦੋ ਸਿੰਘੋ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਮੈਨੂੰ ਵੀ ਮਾਂ ਬਣਨ ਦਾ ਸੁੱਖ ਬਖਸ਼ੋ। ਇਸ ਤਰ੍ਹਾਂ ਭੈਣ ਕਹਿੰਦੇ ਕਿ ਮੈਂ ਅਰਦਾਸ ਬੇਨਤੀ ਕਰਨੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ। ਤੇ ਇੱਕ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਤਸਵੀਰ ਦੇ ਕਹਿੰਦੇ ਮੈਨੂੰ ਦਰਸ਼ਨ ਹੋਏ ਤੇ ਉੱਥੇ ਬੈਠ ਕੇ ਮੈਂ ਦਿਲੋਂ ਅਰਦਾਸ ਕੀਤੀ, ਹੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਜੇ ਮੇਰੇ ਭਾਗਾਂ ਦੇ ਵਿੱਚ ਤਾਂ ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਉਸ ਦਿਨ ਤੋਂ ਕਹਿੰਦੇ ਮੈਂ ਨਿਰਣਾ ਕੀਤਾ, ਰੋਜ਼ਾਨਾ ਨਾਮ ਸਿਮਰਨ ਕਰਾਂਗੀ, ਚੁਪਹਿਰਾ ਸਾਹਿਬ ਕੱਟਾਂਗੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਉੱਪਰ ਪੂਰਾ ਭਰੋਸਾ ਰੱਖਾਂਗੀ। ਤੇ ਸਾਧ ਸੰਗਤ ਜੀ, ਕਰਾਮਾਤ ਚਮਤਕਾਰ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਭੈਣ ਨੇ ਕਿਹਾ ਕੁਝ ਮਹੀਨਿਆਂ ਦੇ ਬਾਅਦ ਡਾਕਟਰ ਦੇ ਕੋਲ ਗਏ ਤਾਂ ਰਿਪੋਰਟ ਆਈ ਕਿ ਉਹਨਾਂ ਦੀ ਉਹ ਭੈਣ ਮਾਂ ਬਣਨ ਵਾਲੀ ਸੀ। ਉਸ ਦਿਨ ਤੋਂ ਭੈਣ ਕਹਿੰਦੇ ਮੇਰੇ ਹੰਝੂ ਹੀ ਨਹੀਂ ਸੀ ਰੁਕ ਰਹੇ ਕਿ ਇਹ ਖੁਸ਼ੀ ਦੇ ਹੰਝੂ ਸਨ ਜਾਂ ਫਿਰ ਸ਼ੁਕਰਾਨੇ ਦੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਸਮਾਂ ਪੂਰਾ ਹੋਇਆ ਤਾਂ ਉਹ ਭੈਣ ਨੇ ਦੱਸਿਆ ਕਿ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਮੇਰੇ ਘਰ ਪੁੱਤਰ ਨੇ ਜਨਮ ਲਿਆ। ਤੇ ਕਹਿੰਦੇ ਉਸ ਪਲ ਉਸ ਟਾਈਮ ਮੈਂ ਸਿਰਫ ਇੱਕ ਹੀ ਨਾਮ ਲਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ।
ਤੇ ਇਸ ਤਰ੍ਹਾਂ ਸਾਧ ਸੰਗਤ ਜੀ, ਸੱਚ ਏ ਕਿ ਇਹ ਕੋਈ ਆਮ ਕਹਾਣੀ ਨਹੀਂ, ਇਹ ਮੇਰੀ ਜ਼ਿੰਦਗੀ ਦੀ ਇੱਕ ਸੱਚੀ ਹੱਡਬੀਤੀ ਏ। ਜੋ ਵੀ ਸੱਚੇ ਦਿਲੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਦਾ ਏ ਤੇ ਉਸ ਦੀ ਝੋਲੀ ਕਦੇ ਵੀ ਖਾਲੀ ਨਹੀਂ ਰਹਿੰਦੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਉਸ ਪਰਿਵਾਰ ਤੇ, ਉਸ ਭੈਣ ਤੇ, ਉਸ ਵੀਰ ਤੇ ਇਸ ਤਰ੍ਹਾਂ ਕਿਰਪਾ ਕੀਤੀ, ਜਿਹੜੀਆਂ ਸਾਧ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਤੁਹਾਡੇ ਨਾਲ ਸੱਚੀਆਂ ਹੱਡਬੀਤੀਆਂ ਸਾਂਝੀਆਂ ਕੀਤੀਆਂ। ਸਾਧ ਸੰਗਤ ਜੀ, ਇਹ ਸੀ ਜੀ ਆਪਣੀ ਸੱਚੀ ਹੱਡਬੀਤੀ ਤੇ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ ਤੋਂ ਵੱਧ ਸਾਰੀਆਂ ਸੰਗਤਾਂ ਗੁਰਬਾਣੀ ਦੇ ਨਾਲ ਜੁੜੋ ਤੇ ਹੋਰ ਭੈਣ ਭਰਾਵਾਂ ਨੂੰ ਵੀ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।